ਦੋਸਤੋ, ਕੰਗਨਾ ਰਣੌਤ ਦੇ ਚਪੇੜਨ ਵਾਲੀ ਕੁੜੀ kulwinder kaur ਤੇ ਦੋ ਧਾਰਾਂ ਲੱਗੀਆਂ ਨੇ, ਤਿੰਨ ਸੌ ਤੇਈ, ਤਿੰਨ ਸੌ ਇਕਤਾਲੀ। ਤਿੰਨ ਸੌ ਤੇਈ ਦਾ ਮਤਲਬ ਹੈ ਕਿਸੇ ਨੂੰ ਗੈਰ ਕਾਨੂੰਨੀ ਤਰੀਕੇ ਦੇ ਨਾਲ ਉਹਨੂੰ ਚੋਟ ਪਹੁੰਚਾਉਣਾ, ਉਹਨੂੰ ਦਰਦ ਪਹੁੰਚਾਉਣਾ, ਉਹਦੇ ਨਾਲ ਕੁੱਟ ਮਾਰ ਵਾਲਾ ਵਿਵਹਾਰ ਕਰਨਾ। ਇਹਦੀ ਜਿਹੜੀ ਸਜ਼ਾ ਹੈ ਇੱਕ ਦੋ ਤਿੰਨ ਮਹੀਨੇ ਤੋਂ ਲੈ ਕੇ ਛੇ ਮਹੀਨੇ ਤੱਕ ਹੈ। ਜੇ ਵਿਗੜਿਆ ਹੋਇਆ ਜੱਜ ਹੋਵੇ ਤਾਂ ਸਾਲ ਤੱਕ ਵੀ ਜਾ ਸਕਦੀ ਹੈ, ਔਰ ਜੇ ਜੱਜ ਇਮਾਨਦਾਰੀ ਵਰਤੇ ਤਾਂ ਬਾਹਰੇ ਬਾਹਰ ਜ਼ਮਾਨਤ ਵੀ ਹੈ ਔਰ ਹਜ਼ਾਰ ਦੋ ਹਜ਼ਾਰ ਰੁਪਈਆ ਦੰਡ ਲੱਗ ਸਕਦਾ। ਅਤੇ ਜਿਹੜੀ ਤਿੰਨ ਸੌ ਇਕਤਾਲੀ ਹੈ, ਉਹਦਾ ਕਿਸੇ ਰਾਹੀ ਨੂੰ ਜਾਂਦੇ ਹੋਏ ਜਾਂ ਵਿਸ਼ੇਸ਼ ਰਾਹ ਦੇ ਵਿੱਚੋਂ ਲੰਘਦੇ ਹੋਏ ਬੰਦੇ ਨੂੰ ਹੈ ਇੱਕ ਪਲਾਨ ਦੇ ਮੁਤਾਬਿਕ ਉਹਨੂੰ ਰੋਕਣਾ ਔਰ ਉਹਦੇ ਨਾਲ ਦੁਰਵਿਵਹਾਰ ਕਰਨਾ, ਇਹ ਇਹੋ ਜਿਹੀ ਧਾਰਾ, ਇਹਦੇ 'ਚ ਵੀ ਮਹੀਨੇ ਖੰਡ ਦੀ ਸਜ਼ਾ ਹੈ। ਸੋ ਜੇ ਜੱਜ ਚਾਹਣ ਤਾਂ ਉਹਦਾ ਸਟਾਫ ਚਾਹਵੇ ਤਾਂ ਇਹ ਸਾਰੀਆਂ ਧਾਰਾਂ ਕੁਛ ਮਾਇਨੇ ਨਹੀਂ ਰੱਖਦੀਆਂ, ਹੈਂਡ ਟੂ ਹੈਂਡ ਬਾਹਰੇ ਬਾਹਰ ਜ਼ਮਾਨਤ ਹੋਊਗੀ। ਔਰ ਜੇ ਕੇਸ ਚੱਲਦਾ ਵੀ ਹੈ ਤਾਂ ਕਿਸੇ ਵੀ ਟਾਈਮ ਇਹ ਚੇ ਕੇਸ ਨੂੰ ਖਾਰਜ ਕੀਤਾ ਜਾ ਸਕਦਾ, ਅਤੇ ਕਿਉਂਕਿ kangnaranaut ਨੇ ਇਸ ਕੇਸ ਦੀ ਪੈਰਵਾਈ ਨਹੀਂ ਕਰਨੀ। ਅਤੇ ਬਾਕੀ ਜੇ ਉਹ ਕਰਦੀ ਵੀ ਹੈ ਤੇ ਭਾਈ ਇਹਦੇ ਨਾਲ ਜਦੋਂ ਇੰਨੇ ਲੋਕ ਖੜ੍ਹੇ ਹੋਣਗੇ ਉਹਨੂੰ ਫੇਰ ਔਖਾ ਹੋਊਗਾ ਆਉਣਾ, ਤਾਂ ਉਸੇ ਏਅਰਪੋਰਟ 'ਤੇ ਹੈ ਨਾ ਫਿਰ। ਅਤੇ ਇਹ ਮਾਮਲੇ ਨੂੰ ਬਸ ਇੱਥੇ ਹੀ ਮੋਦੀ ਸਾਹਿਬ ਨੂੰ ਵੀ ਚਾਹੀਦਾ ਇੱਥੇ ਹੀ ਰਫਾ ਦਫਾ ਕਰ ਦੇਣ, ਜ਼ਿਆਦਾ ਹਵਾ ਨਾ ਦੇਣ, ਅਤੇ ਉਹਨੂੰ ਵੀ ਸਮਝਾਉਣ ਵੀ ਪੁੱਤ ਸੋਚ ਸਮਝ ਕੇ ਬੋਲੀਦਾ, ਐਵੇਂ ਨਹੀਂ ਕਿਸੇ ਦੀਆਂ ਧੀਆਂ ਭੈਣਾਂ ਨੂੰ ਮਾੜਾ ਬੋਲੀਦਾ। ਸੌ ਮਾੜੇ ਬੋਲ ਬੋਲੀਏ ਤਾਂ ਇੱਕ ਬੋਲ ਦਾ ਫਿਰ ਕਦੀ ਨਾ ਕਦੀ ਜਵਾਬ ਵੀ ਮਿਲਦਾ। ਅਤੇ ਕੋਈ ਨਹੀਂ, ਥੱਪੜ ਪੈ ਗਿਆ ਕੋਈ ਗੱਲ ਨਹੀਂ, ਦੋ ਤਿੰਨ ਦਿਨ ਸੇਕ ਸੂਕ ਦਿਓ, ਸਹੀ ਹੋ ਜਾਊਗਾ। ਅਤੇ ਬਾਕੀ ਇਹ ਕੋਈ ਖਾਸ ਗੱਲ ਨਹੀਂ। ਬਾਕੀ ਜਿਹੜੀ ਮੇਰੇ ਵੀਰਾਂ ਨੇ, ਭੈਣਾਂ ਭਰਾਵਾਂ ਨੇ ਦੇਸ਼ਾਂ ਵਿਦੇਸ਼ਾਂ 'ਚੋਂ ਮਾਇਆ ਦੀ ਵਰਖਾ ਕੀਤੀ ਹੈ ਭੈਣ ਲਈ, ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਇੰਨੀ ਮਾਇਆ ਆ ਗਈ ਕਿ ਭੰਡਾਰੇ ਭਰਪੂਰ ਹੋ ਗਏ। ਅਤੇ ਬਾਕੀ ਉਹਨੂੰ ਨੌਕਰੀਆਂ ਦੇ ਵੀ ਆਫਰ ਬੜੀ ਬੜੀ ਦੂਰੋਂ ਆ ਗਏ ਅਤੇ ਕਈ ਲੋਕਾਂ, ਹਜ਼ਾਰਾਂ ਲੋਕਾਂ ਨੇ ਆਫਰ ਕਰਤਾ। ਸੋ ਮੈਂ ਨਹੀਂ ਕਹਿੰਦਾ ਕਿ ਇਸ ਨੌਕਰੀ ਨੂੰ ਲੱਤ ਮਾਰ ਦੇ, ਮੈਂ ਕਹਿੰਦਾ ਕਿ ਇਹੀ ਨੌਕਰੀ ਕਰੇ। ਅਤੇ ਬਾਕੀ ਜੇ ਇਹ ਸਰਕਾਰ ਇਹਨੂੰ ਨੌਕਰੀ ਤੋਂ ਨਿਲੰਬਿਤ ਕਰਦੀ ਹੈ ਅਤੇ ਇਹਨੂੰ ਕੋਈ ਵੀ ਇਹ 'ਤੇ ਰਹਿਮ ਦੀ ਅਪੀਲ ਨਹੀਂ ਕਰਦੀ, ਅਤੇ ਭੈਣ kulwinder kaur ਲੱਤ ਮਾਰੀ ਇਹੋ ਜਿਹੀ ਪਿਛਵਾੜੇ 'ਤੇ ਰੱਖ ਕੇ ਇਹੋ ਜਿਹੀ ਨੌਕਰੀ ਦੇ, ਤੇਰੇ ਲਈ ਨੌਕਰੀਆਂ ਦੇ ਨੌਕਰੀਆਂ ਨੌਕਰੀਆਂ ਨੇ। ਔਰ ਪਹਿਲੀ ਗੱਲ ਤੈਨੂੰ ਨੌਕਰੀ ਕਰਨ ਦੀ ਲੋੜ ਨਹੀਂ, ਆਰਾਮ ਨਾਲ ਜ਼ਿੰਦਗੀ ਬਤੀਤ ਕਰੀਂ। ਤੇਰੇ ਖਜ਼ਾਨੇ ਭਰਪੂਰ ਕਰਤੇ ਸਿੰਘਾਂ ਨੇ, ਵਾਹਿਗੁਰੂ ਨੇ। ਚੰਗਾ, ਸਤਿ ਸ੍ਰੀ ਅਕਾਲ।